ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅਸੀਂ ਇੱਕ ਕੱਲ੍ਹ ਸਾਂਝਾ ਆਪਰੇਸ਼ਨ ਚਲਾਇਆ ਸੀ, ਜਿਹਦੇ ਤਹਿਤ ਇੰਸਪੈਕਟਰ ਵਰੁਣ ਕੁਮਾਰ ਜਿਹੜੇ ਐਸਐਚਓ ਸਿਟੀ ਮੋਗਾ ਨੇ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਰੈੱਡ ਸਟੋਨ ਹੋਟਲ ਇਹਦੇ ਵਿੱਚ ਜਿਹੜੇ ਇਹਨੂੰ ਚਲਾਉਣ ਵਾਲੇ ਆ ਉਹ ਪਰਮਵੀਰ ਸਿੰਘ, ਜਿਹੜਾ ਬਾਹਰੋਂ ਲੜਕੀਆਂ ਲਿਆ ਕੇ ਉਹਨਾਂ ਤੋਂ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ, ਜਿਹਦੇ ਵਿੱਚ ਇਹਨਾਂ ਨੇ ਰੇਡ ਕੀਤਾ। ਰੇਡ ਕਰਨ 'ਤੇ ਜਿਹੜਾ ਸਾਨੂੰ ਇੱਕ ਆਦਮੀ ਅਤੇ ਜਿਹੜੀਆਂ 8 ਜਿਹੜੀਆਂ ਲੜਕੀਆਂ ਉੱਥੋਂ ਬਰਾਮਦ ਹੋਈਆਂ। ਅਤੇ ਇਸੇ ਤਰ੍ਹਾਂ ਹੀ ਜਿਹੜਾ ਇੰਸਪੈਕਟਰ ਹਰਵਿੰਦਰ ਸਿੰਘ ਐਸਐਚਓ ਮਹਿਣਾ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਜਿਹੜਾ ਸਿਟੀ ਆਰਟ ਹੋਟਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇਹ ਵਪਾਰ ਦਾ ਧੰਦਾ ਚਲਾਉਂਦੇ ਆ, ਇਹਦੇ ਵਿੱਚ ਇਹਨਾਂ ਨੇ ਵੀ ਰੇਡ ਕੀਤਾ ਅਤੇ ਇਹਦੇ ਤੋਂ 8 ਲੜਕੇ ਅਤੇ ਜਿਹੜੀਆਂ 10 ਲੜਕੀਆਂ ਜਿਹੜੀਆਂ ਇਹ ਇਹਨਾਂ ਨੂੰ ਕਾਬੂ ਕੀਤਾ ਗਿਆ ਅਤੇ ਲੜਕੀਆਂ ਜਿਹੜੀਆਂ ਇਹਨਾਂ ਨੂੰ ਸਖੀ ਸੈਂਟਰ ਜਿਹੜਾ ਸੀ ਜਿਹੜਾ ਭੇਜ ਦਿੱਤਾ ਸੀ ਅਤੇ ਜਿਹੜਾ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਊਗਾ।
ਇਹ ਕਿਹੜੇ ਕਿਹੜੇ ਸ਼ਹਿਰਾਂ ਤੋਂ ਲੈ ਕੇ ਆਉਂਦੀਆਂ ਸੀ ਲੜਕੀਆਂ ਇਹਨਾਂ ਨੂੰ?
ਇਹ ਵੱਖਰੇ ਵੱਖਰੇ ਸ਼ਹਿਰਾਂ ਤੋਂ ਲੈ ਕੇ ਆਉਂਦੇ ਸੀ।
ਤੇ ਜਿਹੜੇ ਬੰਦੇ ਫੜੇ ਗਏ ਜੀ, ਉਹ ਵੀ ਮੋਗੇ ਦੇ ਸੀ ਜਾਂ ਉਹ ਵੀ ਆਸ-ਪਾਸ ਦੇ ਪਿੰਡਾਂ ਦੇ ਹੋਰ?
ਆਪ ਜਿਵੇਂ ਆ ਝੰਡੇ ਆਣਾ ਸ਼ਰਕੀ ਦਾ ਸੀ ਪਰਮਵੀਰ, ਇਸ ਤਰ੍ਹਾਂ ਨੇੜਲੇ ਪਿੰਡਾਂ ਦੇ ਹੀ ਹੈ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਜਿਹੜਾ ਇਹਦੇ ਵਿੱਚ ਦੋਵਾਂ ਦੇ ਜਿਹੜਾ ਥਾਣਾ ਸਿਟੀ ਦੇ ਵਿੱਚ ਜਿਹੜਾ ਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕੀਤਾ ਅਤੇ ਸੇਮ ਹੀ ਥਾਣਾ ਮਹਿਣਾ ਦੇ ਵਿੱਚ ਦੋ ਪਰਚੇ ਦਰਜ ਕੀਤੇ ਆ।
ਤੇ ਸਰ, ਹੋਟਲਾਂ ਵਾਲਿਆਂ ਨੂੰ ਕੀ ਹਦਾਇਤ ਦਿੱਤੀ ਗਈ ਹੈ?
ਹੋਟਲ ਵਾਲਿਆਂ ਨੂੰ ਇਹੀ ਹਦਾਇਤ ਕੀਤੀ ਗਈ ਵੀ ਜਿਹੜਾ ਇਹ ਤੁਸੀਂ ਬਾਹਰੋਂ ਜਿਹੜੀਆਂ ਲੜਕੀਆਂ ਲਿਆ ਕੇ ਜਿਹੜਾ ਧੰਦਾ ਕਰਾਉਂਦੇ ਆ, ਉਹ ਜਿਹੜਾ ਮਾੜਾ ਕੰਮ ਕਰਦੇ, ਉਹਦੇ ਤੋਂ ਬਾਜ਼ ਆ ਜਾਣ, ਨਹੀਂ ਤੇ ਇਸੇ ਤਰ੍ਹਾਂ ਇਹਨਾਂ ਤੋਂ ਕਾਰਵਾਈ ਅੱਗੇ ਜਾਰੀ ਰਹੂਗੀ। ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਵੱਲੋਂ ਜਿਹੜਾ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅਸੀਂ ਇੱਕ ਕੱਲ੍ਹ ਸਾਂਝਾ ਆਪਰੇਸ਼ਨ ਚਲਾਇਆ ਸੀ, ਜਿਹਦੇ ਤਹਿਤ ਇੰਸਪੈਕਟਰ ਵਰੁਣ ਕੁਮਾਰ ਜਿਹੜੇ ਐਸਐਚਓ ਸਿਟੀ ਮੋਗਾ ਨੇ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜਾ ਰੈੱਡ ਸਟੋਨ ਹੋਟਲ ਇਹਦੇ ਵਿੱਚ ਜਿਹੜੇ ਇਹਨੂੰ ਚਲਾਉਣ ਵਾਲੇ ਆ ਉਹ ਪਰਮਵੀਰ ਸਿੰਘ, ਜਿਹੜਾ ਬਾਹਰੋਂ ਲੜਕੀਆਂ ਲਿਆ ਕੇ ਉਹਨਾਂ ਤੋਂ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ, ਜਿਹਦੇ ਵਿੱਚ ਇਹਨਾਂ ਨੇ ਰੇਡ ਕੀਤਾ। ਰੇਡ ਕਰਨ 'ਤੇ ਜਿਹੜਾ ਸਾਨੂੰ ਇੱਕ ਆਦਮੀ ਅਤੇ ਜਿਹੜੀਆਂ 8 ਜਿਹੜੀਆਂ ਲੜਕੀਆਂ ਉੱਥੋਂ ਬਰਾਮਦ ਹੋਈਆਂ। ਅਤੇ ਇਸੇ ਤਰ੍ਹਾਂ ਹੀ ਜਿਹੜਾ ਇੰਸਪੈਕਟਰ ਹਰਵਿੰਦਰ ਸਿੰਘ ਐਸਐਚਓ ਮਹਿਣਾ ਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਜਿਹੜਾ ਸਿਟੀ ਆਰਟ ਹੋਟਲ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇਹ ਵਪਾਰ ਦਾ ਧੰਦਾ ਚਲਾਉਂਦੇ ਆ, ਇਹਦੇ ਵਿੱਚ ਇਹਨਾਂ ਨੇ ਵੀ ਰੇਡ ਕੀਤਾ ਅਤੇ ਇਹਦੇ ਤੋਂ 8 ਲੜਕੇ ਅਤੇ ਜਿਹੜੀਆਂ 10 ਲੜਕੀਆਂ ਜਿਹੜੀਆਂ ਇਹ ਇਹਨਾਂ ਨੂੰ ਕਾਬੂ ਕੀਤਾ ਗਿਆ ਅਤੇ ਲੜਕੀਆਂ ਜਿਹੜੀਆਂ ਇਹਨਾਂ ਨੂੰ ਸਖੀ ਸੈਂਟਰ ਜਿਹੜਾ ਸੀ ਜਿਹੜਾ ਭੇਜ ਦਿੱਤਾ ਸੀ ਅਤੇ ਜਿਹੜਾ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਊਗਾ।
ਇਹ ਕਿਹੜੇ ਕਿਹੜੇ ਸ਼ਹਿਰਾਂ ਤੋਂ ਲੈ ਕੇ ਆਉਂਦੀਆਂ ਸੀ ਲੜਕੀਆਂ ਇਹਨਾਂ ਨੂੰ?
ਇਹ ਵੱਖਰੇ ਵੱਖਰੇ ਸ਼ਹਿਰਾਂ ਤੋਂ ਲੈ ਕੇ ਆਉਂਦੇ ਸੀ।
ਤੇ ਜਿਹੜੇ ਬੰਦੇ ਫੜੇ ਗਏ ਜੀ, ਉਹ ਵੀ ਮੋਗੇ ਦੇ ਸੀ ਜਾਂ ਉਹ ਵੀ ਆਸ-ਪਾਸ ਦੇ ਪਿੰਡਾਂ ਦੇ ਹੋਰ?
ਆਪ ਜਿਵੇਂ ਆ ਝੰਡੇ ਆਣਾ ਸ਼ਰਕੀ ਦਾ ਸੀ ਪਰਮਵੀਰ, ਇਸ ਤਰ੍ਹਾਂ ਨੇੜਲੇ ਪਿੰਡਾਂ ਦੇ ਹੀ ਹੈ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਅਸੀਂ ਜਿਹੜਾ ਇਹਦੇ ਵਿੱਚ ਦੋਵਾਂ ਦੇ ਜਿਹੜਾ ਥਾਣਾ ਸਿਟੀ ਦੇ ਵਿੱਚ ਜਿਹੜਾ ਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕੀਤਾ ਤੇ ਸੇਮ ਹੀ ਥਾਣਾ ਮਹਿਣਾ ਦੇ ਵਿੱਚ ਦੋ ਪਰਚੇ ਦਰਜ ਕੀਤੇ ਆ।
ਤੇ ਸਰ, ਹੋਟਲਾਂ ਵਾਲਿਆਂ ਨੂੰ ਕੀ ਹਦਾਇਤ ਦਿੱਤੀ ਗਈ ਹੈ?
ਹੋਟਲ ਵਾਲਿਆਂ ਨੂੰ ਇਹੀ ਹਦਾਇਤ ਕੀਤੀ ਗਈ ਵੀ ਜਿਹੜਾ ਇਹ ਤੁਸੀਂ ਬਾਹਰੋਂ ਜਿਹੜੀਆਂ ਲੜਕੀਆਂ ਲਿਆ ਕੇ ਜਿਹੜਾ ਧੰਦਾ ਕਰਾਉਂਦੇ ਆ, ਉਹ ਜਿਹੜਾ ਮਾੜਾ ਕੰਮ ਕਰਦੇ, ਉਹਦੇ ਤੋਂ ਬਾਜ਼ ਆ ਜਾਣ, ਨਹੀਂ ਤੇ ਇਸੇ ਤਰ੍ਹਾਂ ਇਹਨਾਂ ਤੋਂ ਕਾਰਵਾਈ ਅੱਗੇ ਜਾਰੀ ਰਹੂਗੀ।